ਨੂੰ ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜੀ ਅੱਜ ਅਸੀਂ ਚੱਲੇ ਆ ਜੀ, ਸਾਡੀ ਭੂਆ ਜੀ ਦੇ ਮੁੰਡੇ ਦਾ ਵਿਆਹ ਵਾ ਤੇ ਕਿਤੇ ਦੂਰ ਨਹੀਂ ਜਾਣਾ, ਉਹ ਸਾਡੇ ਕੋਲ ਹੀ ਰਹਿੰਦਾ ਵਾ। ਬਸ ਸਾਡੇ ਚਾਚਾ ਜੀ ਹੁਣੀ ਆ, ਉਹ ਥੋੜਾ ਜਿਹਾ ਸਾਡੇ ਤੋਂ ਹਟਵਾਂ ਘਰ ਵਾ, ਉੱਥੇ ਰਹਿੰਦੇ ਆ। ਤੇ ਆਪਾਂ ਅੱਜ ਚੱਲੇ ਆ ਜੀ ਉੱਥੇ, ਫੰਕਸ਼ਨ ਆ ਕੀ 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 ਮੁੰਡੇ ਦਾ ਸ਼ਗਨ ਆ। ਤੇ ਸ਼ਗਨ ਦਾ ਜੋ ਪ੍ਰੋਗਰਾਮ ਆ, ਸਤਿ ਸ਼੍ਰੀ ਅਕਾਲ, ਉਹ ਅਸੀਂ ਕੀਤਾ ਵਾ, ਮਤਲਬ ਅਸੀਂ ਨਹੀਂ ਕੀਤਾ, ਉਹਨਾਂ ਨੇ ਕੀਤਾ ਜੀ ਘਰੇ, ਕਿਉਂਕਿ ਇਹ ਜਿਹੜਾ ਵਿਆਹ ਵਾ ਨਾ, ਇਹ ਯਕਦਮ ਹੀ ਆਇਆ ਸਾਨੂੰ, ਨੌਂ ਤਰੀਕ ਨੂੰ ਫਾਈਨਲ ਹੋਇਆ ਜੀ।
ਉਹਨਾਂ ਨੂੰ ਵੀ ਯਕਦਮ ਹੀ ਆਇਆ।
ਉਹਨਾਂ ਨੂੰ ਵੀ, ਮੁੰਡੇ ਵਾਲਿਆਂ ਨੂੰ ਵੀ ਯਕਦਮ ਹੀ ਆਇਆ, ਕਿਉਂਕਿ ਕੁਝ ਸਿਚੁਏਸ਼ਨਾਂ ਹੀ ਇਦਾਂ ਦੀਆਂ ਹੋ ਜਾਂਦੀਆਂ ਵੀ ਯਕਦਮ ਵਿਆਹ ਕਰਨੇ ਪੈਂਦੇ ਆ।
ਠੰਡ ਲੱਗੀ।
ਸੋ ਜੀ ਮਤਲਬ ਉਹਨਾਂ ਨੇ ਮਿੰਟੋ ਮਿੰਟੀ ਵਿਆਹ ਰੱਖਤਾ, ਪੈਲੇਸ ਕੋਈ ਮਿਲਿਆ ਨਹੀਂ, ਇਸ ਕਰਕੇ ਜੀ ਹੁਣ ਘਰੇ ਹੀ ਟੈਂਟ ਵਗੈਰਾ ਲਾ ਕੇ ਹੀ ਘਰੇ ਪੂਰਾ ਪ੍ਰੋਪਰ ਉਹਨਾਂ ਨੇ ਤਿਆਰੀ ਕੀਤੀ ਆ। ਸੋ ਜੀ ਹੁਣ ਆਪਾਂ ਚੱਲੇ ਆ, ਕਿਉਂਕਿ ਕੀਰਤਨੀਏ ਸਿੰਘ ਡਹਿ ਪਏ ਨੇ ਤੇ ਅਸੀਂ ਹੋ ਗਏ ਆ ਲੇਟ। ਲੇਟ ਤੇ ਨਹੀਂਗਾ ਖੈਰ, ਸਾਡੇ ਹਲੇ ਚਾਚਾ ਜੀ ਹੁਣੀ ਤੇ ਤਿਆਰ ਹੀ ਹੋਣ ਡਏ ਆ, ਅਸੀਂ ਤਾਂ ਫੇਰ ਵੀ ਟਾਈਮ ਨਾਲ ਆ। ਤੇ ਮੇਰੀ ਕੁਝ ਗੈਂਗ ਹਲੇ ਅੰਦਰ ਆ। ਗੈਂਗ ਰਾਜਵਿੰਦਰ ਕੌਰ,
ਚਾਬੀ ਦੋ ਉਹਨੂੰ।
ਮੈਨੂੰ ਚਾਬੀ ਦਿਓ, ਮੈਨੂੰ ਚਾਬੀ ਦਿਓ, ਮੈਨੂੰ ਚਾਬੀ ਦਿਓ।
ਰਾਜਵਿੰਦਰ ਕੌਰ ਆ ਲੋ ਜੀ, ਆ ਵੀ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦਾ?
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ
ਸਭ ਵਧੀਆ। ਪੱਗ ਮੇਰੀ ਸੋਹਣੀ ਵੱਜੀ, ਬਹੁਤ ਵਧੀਆ। ਮੈਨੂੰ ਅੱਜ ਪੱਗ ਵੱਲੋਂ ਬਹੁਤ ਘੈਂਟ ਲੱਗਣ ਡਿਆ।
ਹੈ?
ਨਹੀਂ, ਮੈਚਿੰਗ ਮੰਮੀ ਨਹੀਂ ਹੋਈ, ਨਹੀਂ ਹੋਈ।
ਰਾਜਵਿੰਦਰ ਕੌਰ ਮੈਚਿੰਗ ਨਹੀਂ ਹੋਈ।
ਨਹੀਂ, ਪੱਗ ਦੋਨਾਂ ਭਰਾਵਾਂ ਦੀ ਅੱਜ ਬਹੁਤ ਸੋਹਣੀ ਬੱਝੀ ਹੈ।
ਆ ਪੱਗ ਵੱਲੋਂ ਤਾਂ ਭੁੱਖਾ ਲੱਗਦੀਆਂ ਸੀ ਅੱਜ।
ਚਾਬੀ ਦੇ, ਚਾਬੀ ਉਹਨੂੰ।
ਵਾਹਿਗੁਰੂ।
ਆ ਚਾਬੀ ਦਾ ਮਸ- ਤੂੰ ਚਾਬੀ ਦੇ
ਮੈਨੂੰ ਚਾਬੀ ਦਿਓ, ਮੈਨੂੰ ਚਾਬੀ ਦਿਓ, ਮੈਨੂੰ ਬਾਰੀ ਚਾਬੀ।
ਚੱਲ।
ਘੜੀ ਕੱਢ ਦੇਣੀ ਸੀ ਨਾ ਉਦੋਂ ਹੀ ਨਾਲ।
ਉਹ ਘੜੀ।
ਉਹ ਇਹਨੂੰ ਉਦੋਂ ਹੀ ਕਿਹਾ ਸੀ ਮੈਂ।
ਉਹ ਚੋਂ ਮੈਂ ਟਾਈਮ ਐਂਡ ਵਾਚ ਲੈਣੀ ਆ।
ਖੜ ਜਾ, ਖੜ ਜਾ, ਖੜ ਜਾ। ਚਲੋ ਜੀ, ਆ ਲੈ ਫੜ, ਛੇਤੀ ਆ।
ਮਿਲਦੇ ਰਹੋ ਜੀ Sardar Tv ਤੇ ਗਿੰਦੂ ਵਲੌਗਸ ਦੇ ਉੱਤੇ।
ਹਾਂ, ਗਿੱਧੂ ਬਲੌਗ ਤੇ ਆ।
ਹਾਂ, ਆਪਣੀ ਪ੍ਰਮੋਸ਼ਨ ਮੈਂ ਕਰਦੇ ਰਹਿਣਾ।
ਆਏ ਹੋਰ ਫੇ ਸਿੱਟ ਦਿੱਤਾ ਜੀ ਫੋਨ, ਰਾਜਵਿੰਦਰ ਕੌਰ ਜੀ ਨੇ ਤੋੜ ਦਿੱਤਾ ਫੋਨ।
ਟੁੱਟ ਗਿਆ।
ਓਯੋ
ਇਹ ਵਿਚਾਰਾ ਚੱਲ ਹੀ ਪੈਂਦਾ।
ਬਚ ਗਿਆ, ਭਾਗ ਟੁੱਟ ਗਿਆ। ਚੱਲ ਹੀ ਪੈਂਦਾ ਵਿਚਾਰਾ।
ਮਤਲਬ ਸਿੱਧੀ ਪੱਧਰੀ ਗੱਲ ਜੀ ਤੁਸੀਂ
ਇਹ ਵਿਚਾਰਾ ਵੇਖ ਲਓ ਜੀ, ਆਪ ਸਾਰਿਆਂ ਨੇ ਕਿੱਡੇ ਕਿੱਡੇ ਮਹਿੰਗੇ ਫ- ਜੀ ਇਹ ਅੱਜ ਤੋਂ ਚਾਰ ਚਾਰ ਸਵਾ
ਖਲੋ ਜਾ। ਕੀ ਕੀਮਤ ਦੋਰੇ ਬੱਲੀ?
ਚਾਰ ਸਾਲ।
ਚਾਰ ਸਾਲ ਪੁਰਾਣਾ ਫੋਨ।
ਪਰ ਮੰਮੀ ਇਹ ਠੀਕ ਵਾ, ਇਹ ਤੁਹਾਡੇ ਕੋਲ ਮ, ਅ, ਫੋਨ ਲੈਣ ਨੂੰ ਕੋਈ ਪ੍ਰੋਬਲਮ ਨਹੀਂ ਗੀ। ਮੇਰੀ ਗੱਲ ਸੁਣ, ਹੈ ਕੋਈ ਪ੍ਰੋਬਲਮ ਮਨਜੀਤ?
ਕੀ ਕਹਿਣਾ?
ਹੈ ਕੋਈ ਪ੍ਰੋਬਲਮ ਨਹੀਂ ਨਾ? ਆਈਫੋਨ, ਆਈਫੋਨ ਯਾਰ ਕਿੰਨੀ ਵਾਰ ਸੁੱਟੇ ਆ, ਕਿੰਨੀ ਵਾਰ ਸੁੱਟੇ ਆ।
ਚਾਹੀਦਾ ਚਾਹੀਦਾ ਕਿਉਂ ਨਹੀਂ ਆ।
ਲਓ ਜੀ, ਖਾਨਪੁਰ ਤੋਂ ਵੀ ਮੁੰਡੇ ਪਹੁੰਚ ਚੁੱਕੇ ਨੇ ਵਿਆਹ ਵੇਖਣ। ਸਤਿ ਸ੍ਰੀ ਅਕਾਲ ਭਾਈ ਜੀ, ਕੀ ਹਾਲ ਚਾਲ?
ਹਾਂ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ?
ਵਧੀਆ ਵਧੀਆ ਭਾਬੀ, ਸਤਿ ਚੜ੍ਹਦੀ ਕਲਾ।
ਕਿਵੇਂ ਚੜ੍ਹਦੀ ਕਲਾ? ਚੰਦਰ ਕਲਾ। ਚਾਚਾ ਤੂੰ ਅੱਜ ਵੀ ਨਹੀਂ ਜਾਣਾ ਵਿਆਹ ਜਿੱਥੇ ਆ ਕੇ?
ਵੇਖੋ ਬਈ, ਇਹ ਨਾ ਅਸੀਂ ਕੱਲ ਗਏ ਸੀ ਨਾ ਜਿਹੜੇ ਵਿਆਹ, ਉਹ ਸਾਡਾ ਇਹ ਜਿਹੜਾ ਚਾਚਾ ਵਾ, ਇਹਦੀ ਵਿਚੋਲਣ ਸਾਡੀ ਬੀਬੀ ਸੀ, ਮਤਲਬ ਉਹ ਕੁੜੀ ਦਾ ਫੁੱਫੜ ਸੀ, ਸਿੱਧੀ ਪੱਧਰੀ ਗੱਲ
ਮਤਲਬ ਇਹ ਫੁੱਫੜ ਹੀ ਗੱਲ ਕੁੜੀ ਦਾ ਕੱਲ ਨਹੀਂ ਪਹੁੰਚਾਏ।
ਚਾਚੀ ਨੇ
ਨਾ।
ਚਾਚਾ ਤੂੰ ਆ ਕੇ ਲਾਇਆ ਸਿਰ ਤੇ।
ਹਾਂ, ਪੱਠੇ ਜਾਂਦੇ ਆ।
ਪੱਠੇ ਸਿਰ ਚੋਂ ਨਿਕਲਣੇ। ਖਲੋ ਜਾ, ਖਲੋ ਜਾ ਗੱਲ।
ਸਾਨੂੰ ਪਾਓ ਗੋਭੀ ਦਾ।
ਇਹ ਜੀ ਗੱਲ ਹੋਰ ਨਹੀਂ ਕੋਈ, ਚਾਚੇ ਨਾਲ ਲਾਈ ਹੈ ਜੀ ਗੋਭੀ, ਤੇ ਗੋਭੀ ਜਿਹੜੀ ਉਹ ਯਕਦਮ ਹੀ ਸਾਰੀ ਨਿਕਲੀ ਆ, ਤੇ ਉਹਦਾ ਕਰਕੇ ਇੱਕ ਜਣ ਨੂੰ ਘਰ ਰਹਿਣਾ ਪੈਂਦਾ, ਰੋਜ਼ ਦੀ ਰੋਜ਼ ਗੋਭੀ ਕੱਢਣੀ ਪੈਂਦੀ।
ਆਹੋ, ਰਹਿਣੀ ਹੈ।
ਹੁਣ ਤੂੰ ਫਿਰ ਇੱਧਰ ਵੀ ਨਹੀਂ ਜਾਣਾ ਹਲੇ? ਓਹੋ ਉਸਤਾਦ, ਚਲਿਏ। Manjeet Kaur, let's go. Okay, tata, bye bye.
ਨਹੀਂ ਭਾਈ, ਆਪਾਂ ਇਕੱਠੇ ਜਾਣਾ।
Bye bye, ਮੈਂ ਚੱਲਦਾ। ਓਕੇ, ਆ ਲਓ ਜੀ ਸੂਟ।
ਵਿਆਹ ਦੇ ਨਾ ਲੈ ਆਏ ਹਾਏ।
ਆ ਮੈਨੂੰ ਫੜਾਇਆ।
ਇਹ ਡਰੋਨ, ਹੁਣ ਡਰੋਨ ਬਿਨਾ ਗਤੀ ਨਹੀਂ ਨਾ।
ਹਾਂਜੀ।
ਹਾਂ
ਗਿੰਦੂ ਵਲੌਗਰ ਤਿਆਰ ਆ।
ਮੰਮੀ ਦੇ ਤੇ ਮੇਰੇ ਸੂਟਾਂ ਦੀ ਕਹਿੰਦੇ ਸੀ ਕਿ ਜ਼ਰੂਰ ਦਿਖਾਇਓ, ਤੇ ਮੈਂ ਕਿਹਾ
ਹਾਂ, ਤੂੰ ਵਲੌਗਰ ਸਾਡਾ
ਮੈਂ ਨਹੀਂ ਬਣਦਾ ਵਲੌਗਰ, ਪਰ
ਇਹ ਖੁਦ ਤਿਆਰ
ਕਿਉਂ ਨੀ?
ਮੈਂ ਇਹਦਾ ਸਾਥ ਦਊਂਗਾ ਪੂਰਾ ਵਲੌਗਿੰਗ 'ਚ।
ਕਰਵਾਇਆ ਸੂਟ।
ਹੈਂ?
ਆਹੋ, ਜਿਹੜਾ ਅਲਟੋ ਨੇ ਸਾਥ ਦਿੱਤਾ ਨਾ ਸਾਡਾ ਕੱਲ,
ਹਾਂ।
ਹਾਂ ਹਾਂ, ਮੈਂ ਵੀ ਵੇਖਿਆ ਕੱਲ, ਮੈਂ ਵੀ ਵੇਖਿਆ।
ਉਹ ਸਾਥ ਕੋਈ ਨਹੀਂ ਦੇ ਸਕਦਾ ਹੈ।
ਇਹ ਹੁਣ ਆਪਾਂ ਫੇ
ਅੰਦਰ ਹੀ ਆ, ਬਾਹਰ ਹੀ ਰਹਿ ਗਈ।
ਹੈ ਜਾਣਾ ਹੀ ਪੈਣਾ।
ਚੱਲੀਏ ਫੇ।
ਆ ਚੈੱਕ ਕਰੋ ਵਲੌਗ
ਆਹ ਉਹ ਗੱਡੀ ਅੰਦਰ ਕਰ ਲਾ।
ਉਹ ਵੀ ਲਾ ਦੇਣੇ, ਨਹੀਂ ਲਾ ਦੇਣੇ।
ਗਿੰਦੂ ਵਲੌਗਸ ਤੇ ਜਾ ਕੇ ਸਾਰੇ ਜਣੇ ਬਹੁਤ ਕਰਾਉਣੇ ਸੀ।
ਅੱਜ ਵੀ ਵਲੌਗ ਬਣਨਾ ਇੱਕ ਗਿੰਦੂ ਚੈਨਲ ਦੀ ਵੀ ਆਪਾਂ ਔਰ ਤੇ ਵੀ ਹੱਥ।
ਤੇ ਸਵੇਰ ਤੋਂ ਲੈ ਕੇ ਨੈਕਸਟ ਲੈਵਲ, ਰਾਤ ਡੀਜੇ ਵਾਲਾ ਸਾਰਾ ਕੁਝ ਨੈਕਸਟ ਬੋਝੇ ਚ ਬੋਝੇ ਚ ਬੋਝੇ ਚ ਬੋਝੇ ਚ।
ਫੋਨ ਕਿੱਥੇ ਤੇਰਾ? ਫੋਨ ਵਲੌਗਿੰਗ ਸ਼ੁਰੂ ਕਰ, ਕਰ ਸ਼ੁਰੂ ਵਲੌਗਿੰਗ।
ਚਲੋ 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 ਚਲੋ, ਚੰਗਾ ਜੀ, ਆਪਾਂ ਮਿਲਦੇ ਆ ਉਧਰ।
ਵਲੌਗਿੰਗ ਤੇ ਵਲੌਗਿੰਗ
ਗਿੰਦੂ ਬਣਾ ਵਲੌਗ ਤੂੰ ਇੱਥੋਂ ਆਪਣਾ, ਮੈਂ ਇੱਥੋਂ ਆਪਣਾ। ਇਹ ਲੋਕਾਂ ਨੇ ਕਹਿਣਾ ਤੁਸੀਂ ਸਾਰੇ ਵਲੌਗਰ ਹੋ ਗਏ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਨੀ ਕਹਿ ਸਾਰਿਆਂ ਨੂੰ।
ਤੇ ਬੰਦ ਹੋ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ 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 ਹੈ
ਤੇ ਇਹ Sardar Tv ਤੋਂ ਆ ਗਏ ਨੇ ਸਿੱਧਾ ਗਿੰਦੂ ਵਲੌਗਰ ਦੇ ਉੱਤੇ। ਤੇ ਵੀਰ ਜੀ ਆ ਗਏ ਨੇ ਹੁਮ ਹਮਾ ਕੇ ਘੁੰਮ ਹਮਾ ਕੇ।
ਤੇ ਤੇ ਬੜਾ
ਇਹਨੂੰ ਆਖੇ ਚਿੱਟਾ ਕੁੜਤਾ ਪਜਾਮਾ ਪਾ ਕੇ, ਪਰ ਇਹ ਚਿੱਟਾ ਕੁੜਤਾ ਪਜਾਮਾ ਪਾ ਕੇ ਨਹੀਂ
ਤੇ ਲੱਗਦੀ ਜ਼ਿਆਦਾ, ਇਹਨੂੰ ਪਾਣੀ ਪਿਆਈਏ।
ਤੂੰ ਪਾ ਕੇ ਨਹੀਂ ਆਇਆ ਚਿੱਟਾ?
ਆਇਆ।
ਤੇ ਵਰਡ ਬਹੁਤ ਜ਼ਿਆਦਾ ਯੂਜ਼ ਕਰਦੀ ਆ।
ਤੇ ਵਰਡ ਆਪਾਂ ਡੋਣਾ ਵਾ ਸੀਸੀ ਹਿੱਡਨ ਕਰ
ਤੇ ਵੀ ਆ ਹੀ ਜਾਂਦਾ ਏ।
ਤੇ ਤੇ
ਦੇਣਾ ਉਹਨੂੰ
ਚੱਲ ਚੱਲ, ਬਣਾ ਲਾ, ਬਣਾ ਲਾ, ਬਣਾ ਲਾ।
ਹੈ।
ਚੱਲ ਚੱਲੀਏ ਆਪਾਂ, ਚਲੋ ਚੱਲੀਏ ਆਪਾਂ।
ਚਲੋ ਜੀ, ਚੰਗਾ ਜੀ, ਮਿਲਦੇ ਅੱਗੇ ਵਲੌਗ ਦੇ ਵਿੱਚ।
ਆ ਕੀ ਹੋਇਆ ਵਾ? ਕੀ ਹੋਇਆ ਵਾ? ਕੀ ਹੋਇਆ ਵਾ? ਕੀ ਹੋਇਆ?
ਅੱਤ ਗਈ,
What happen, what happen?
ਸਾਡੀ ਮਾਂ ਪੁੱਤਾਂ ਦੀ ਕੋਈ ਗੱਲ ਹੋਊਗੀ
ਆ ਲੈ,
ਅੱਤ ਗਈ।
ਹੈਨਾ?
ਚੱਲ ਚੱਲੀਏ, ਆ ਜਾਓ, ਆ ਜਾਓ।
ਉਹ ਗੱਲ ਤੇ ਮੈਂ ਕੱਲੀ ਨਹਿੰਗੜੀ, ਤੂੰ ਕਹੀ ਜਾ ਨਾ।
ਹਾਂ,
ਮਾਮਾ ਜੀ ਹੁਣੀ ਕਹਿੰਦੇ ਸੀ,
ਸਾਡਾ ਸਾਡੀ
ਸਹੀ ਗੱਲ ਹੈ।
ਕਹਿੰਦੇ ਸੀ ਕਿ ਭੇਜੋ ਇਹਨਾਂ ਨੂੰ, ਤੇ ਉੱਥੇ ਬਰਫ਼ ਬਹੁਤ ਪਈ ਆ, ਤੇ
ਕੋਈ ਪਰਸਨਲ ਗੱਲ ਹੋਈ ਅਸੀਂ
ਕਿੱਥੇ
ਭੇਜੋ ਇਹਨਾਂ ਨੂੰ, ਮਤਲਬ ਨਾਲੇ ਵੀਡੀਓ ਬਣ ਜਾਣੀ ਆ, ਨਾਲੇ ਘੁੰਮ ਲੈਣਗੇ, ਨਾਲੇ ਲਾਗੇ ਦੀ ਲਾਗੇ।
ਜੰਮੂ ਜੰਮੂ ਕਹਿੰਦਾ, ਜੰਮੂ ਜਾਣਾ ਪੈਣਾ ਮੈਨੂੰ, ਕਹਿੰਦਾ ਜੰਮੂ ਜਾਣਾ ਮੈਂ,
ਜੰਮੂ ਜਾਏਂਗੇ।
ਦੀ ਤਿਆਰੀ ਕਰੀਏ ਹੁਣ ਤਾਂ ਜਾਣ ਦੀ ਤਿਆਰੀ ਕਰੀਏ।
ਚਲੇ ਜਾਣਾ, ਚਲੇ ਜਾਣਾ।
ਨਹੀਂ, ਲਾਗੇ ਆ, ਉੱਥੇ ਕਿਹੜਾ ਇੰਨਾ ਲੱਗਣਾ ਟਾਈਮ।
ਆ ਦਿਨ ਵੀ ਲੱਗ ਹੀ ਆ ਮੇਰੇ ਜਾਣ ਦੇ ਵੀ।
ਉਹ ਜ਼ਿਆਦਾ ਲੱਗੇਗਾ।
ਕੋਈ ਨੀ, ਕੋਈ ਨੀ।
ਚਲੋ ਜੀ, ਮਿਲਦੇ ਅੱਗੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜਿੱਦਾਂ ਇਹ ਕਰਨੀ ਕਰਨੀ ਆ।
ਹਾਂ।
ਇਹ ਚੀਜ਼ੀ ਖਾਧੀ ਮੈਂ ਕੱਲ।
ਤੇ ਖਾ ਕੇ ਤੇ ਆ ਵਿੱਚ ਹੀ ਰੱਖਣਾ ਤਾਂ ਗੰਦ ਮੰਦ।
ਉਹ ਨਹੀਂ ਨਹੀਂ, ਘਰ ਆ ਕੇ ਮੈਂ ਸਵੱਛ ਭਾਰਤ ਯੂਜ਼ ਕਰਦਾ ਵਾਂ।
ਸਵੱਛ ਭਾਰਤ ਯੂਜ਼ ਕਰਦਾ, ਗੱਡੀ ਨੂੰ ਤੇ ਨਰਕ ਬਣਾਇਆ ਤੂੰ।
ਨਹੀਂ ਨਹੀਂ, ਇਹ ਮੇਰਾ ਪੈਪਸੀ ਮਾਊਂਟਨ ਡਿਊ, ਡਰ ਕੇ ਆਗੇ ਜੀਤ ਹੈ।
ਆ ਕੀ ਆ ਸਭ ਕੋ ਵਿੱਚ ਰੱਖਿਆ? ਪਰੇ ਰੱਖ ਇਹਨਾਂ ਨੂੰ, ਉਹ ਗੱਡੀ 'ਚ ਬੁਰੇ ਲੱਗਦੇ ਆ। ਕੱਢ ਇਹਨਾਂ ਨੂੰ, ਕੱਢ
ਉਹ ਬਾਹਰ ਲੈ ਜਾ ਬਾਹਰ, ਹੁਣ ਮੈਂ ਜੇਬ ਚ ਪਾ ਲਾਂ।
ਤੇ ਬਾਹਰ। ਆ ਵੀਰ, ਮੈਂ ਤੇ ਇਹਦੇ ਪਿੱਛੇ ਦਿਖਣਾ ਹੀ ਨਹੀਂ, ਬੰਦੇ ਹੀ ਜ਼ਿਆਦੇ ਆ। ਚੱਲ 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 ਵੀਰ ਮੇਰਾ, ਦੱਸੋ, ਚਲੋ ਚਲੋ।
ਬੱਲੇ ਬੱਲੇ ਭਾਈ, ਸਾਲ ਬਾਅਦ ਮਿਲੇ, ਮੇਰੇ ਵਿਆਹ ਤੋਂ ਬਾਅਦ ਅੱਜ ਮਿਲੇ। ਆ ਜੀ ਗੋਪੀ ਫੋਟੋਗ੍ਰਾਫਰ, ਤੇ ਇਹ ਸਾਡੇ ਭਾਜੀ ਵੀ ਆ, ਤੇ ਬਹੁਤ ਵਧੀਆ ਕੰਮ ਇਹਨਾਂ ਦਾ। ਪਿੰਡ ਕਿਹੜਾ ਭਾਜੀ ਆਪਣਾ ਭਲਾ?
ਕੋਟ ਜਰਾ
ਕੋਟ ਯਾਰ ਡੇਰੀ ਵਾਲ ਲਾਗੇ। ਤੇ ਜੇ ਇਹਨਾਂ ਦਾ ਹੀ ਗੋਪੀ ਪੱਡਾ ਫੋਟੋਗ੍ਰਾਫਰ ਹਨਾ, ਤੇ ਮੇਰੇ ਵਿਆਹ ਤੇ ਲਾਈਵ ਕੀਤਾ ਸੀ ਤੇ ਭਾਜੀ ਹੁਣਾਂ ਦਾ ਚੈਨਲ ਮੋਨੀਟਾਈਜ਼ ਹੋ ਗਿਆ ਸੀ, ਤਿੰਨ ਲੱਖ ਪਲੱਸ ਵਿਊ ਆ ਗਿਆ ਮੇਰੇ ਹਿਸਾਬ ਨਾਲ ਹਨਾ। ਤੇ ਕੰਮ ਬਹੁਤ ਵਧੀਆ, ਤੁਸੀਂ ਮਤਲਬ ਚੈਨਲ ਸਰਚ ਕਰਕੇ ਵੇਖਿਓ। ਤੇ ਜੇ ਕੰਟੈਕਟ ਕਰਨਾ ਕਿਸੇ ਨੇ, ਕੰਮ ਕੁਮ ਕਰਾਉਣਾ, ਤੇ ਭਾਜੀ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਪੰਜ ਅਠੱਤੀ ਜ਼ੀਰੋ ਅੱਠ ਜ਼ੀਰੋ ਜ਼ੀਰੋ ਇੱਕ, ਜ਼ੀਰੋ ਅੱਠ ਜ਼ੀਰੋ ਜ਼ੀਰੋ ਇੱਕ।
ਅਠਾਨਵੇਂ ਪੰਜ ਅਠੱਤੀ ਜ਼ੀਰੋ ਅੱਠ ਜ਼ੀਰੋ ਜ਼ੀਰੋ ਇੱਕ। ਤੇ ਕੰਮ ਵੇਖਿਓ। ਤੇ ਕਿਉਂ ਵੀ ਇਹ ਭਾਜੀ ਮੇਰੇ ਨਾਲ ਥੋੜੇ ਜਿਹੇ ਨਾਰਾਜ਼ ਸੀ ਵੀ ਮੇਰਾ ਤੁਸੀਂ ਕਦੀ ਵੀਡੀਓ 'ਚ ਨਾਂ ਨਹੀਂ ਲਿਆ, ਪਰ ਭਾਜੀ ਹੁਣਾਂ ਦਾ ਕੰਮ ਸੱਚੀ ਬਹੁਤ ਵਧੀਆ ਜੇ। ਇੱਕ ਵਾਰੀ ਕੀ ਉਹ ਵਿਆਹ ਦੀ ਐਲਬਮ ਦੀ ਵੀਡੀਓ ਬਣਾ ਕੇ ਪਾਈ, ਭਾਜੀ ਨੇ ਮੈਨੂੰ ਫੋਨ ਲਾਇਆ, ਭਾਜੀ ਆਂਦੇ ਕੀ ਗੱਲ ਫੋਟੋਗ੍ਰਾਫਰ ਦਾ ਨਾਂ ਨਹੀਂ ਲਿਆ ਜਾਂਦਾ? ਮੈਂ ਭਾਈ ਗਲਤੀ ਹੋ ਗਈ। ਅੱਜ ਫਿਰ ਸਾਹਮਣੇ ਮਿਲ ਗਏ ਆ, ਤੇ ਇਸ ਕਰਕੇ ਜੀ ਕੰਟੈਕਟ ਜ਼ਰੂਰ ਕਰਿਓ। ਤੇ ਪਹਿਲਾਂ ਮੈਂ ਤੁਹਾਨੂੰ ਇਹ ਕਹੂੰਗਾ, ਪਹਿਲਾਂ ਤੁਸੀਂ ਕੰਮ ਵੇਖ ਲਓ ਹਨਾ, ਜਿਹਨੂੰ ਸਹੀ ਲੱਗੇ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੇ ਬਹੁਤ ਪਸੰਦ ਹੈ ਇਹਨਾਂ ਦਾ ਕੰਮ। ਸਾਡੇ ਲਗਭਗ ਜਿੰਨੇ ਯਾਰਾਂ ਦੋਸਤਾਂ ਦੇ, ਸਾਡੇ ਪਰਿਵਾਰ ਦੇ ਆ, ਸਾਰੇ ਵਿਆਹ ਜਿਹੜੇ ਇਹੋ ਹੀ ਖਿੱਚਦੇ ਨੇ। ਤੇ ਆ ਵੀਰ ਹੁਣੀ ਨਾਲ ਆ, ਤੇ ਆ ਭਾਜੀ ਹੁਣਾਂ ਨੇ ਸੱਤਰ ਪ੍ਰੋ ਕਰਾ ਲੈ ਲੈ, ਤੌਰ ਤਰੀਕੇ ਬਦਲ ਗਏ ਆ ਹੈ।
ਪੂਰੀ ਐ ਕਰਾਉਣੀ ਆ ਤੇ
ਨਹੀਂ ਨਹੀਂ ਯਾਦ ਆ, ਪੂਰੀ ਓਕੇ ਰਿਪੋਰਟ ਆ। ਪੀਏ ਚਾਹ ਆਪਾਂ ਗੈਂਗ ਕਿੱਦਾਂ ਗੈਂਗ ਚਲਿਏ?
ਆਜੋ ਭਾਜੀ।
ਲੈ ਮੇਰੀ ਕੱਲੀ ਦੇ ਨਹੀਂ ਆ।
ਅਮਾ ਬੜੀ ਗਿਆ ਕਿ ਨਹੀਂ ਗਿਆ?
ਉਹਨੂੰ ਉਹਨੂੰ ਆਪਣੀ ਟੈਨਸ਼ਨ ਪੈ ਗਈ ਮੇਰੀ ਕੱਲੀ ਤੇ ਆ ਹੈ।
ਬੜੀ ਗਿਆ ਕਿ ਨਹੀਂ ਗਿਆ?
ਹਾਂ, ਮਨਜੀਤ ਕੱਲੀ ਵੇਖ ਲਓ
ਆ
ਨਹੀਂ, ਨਹੀਂ ਨਹੀਂ, ਇਹ ਹੁਣ ਸਾਰੇ ਮਤਲਬ ਮੈਂ ਉਦਾਂ ਨਹੀਂ ਖਾਣਾ, ਮਿੱਠਾ ਨਹੀਂ ਖਾਂਦੀ ਮੈਂ।
ਮਨਜੀਤ। ਨਹੀਂ ਨਹੀਂ ਨਹੀਂ, ਮੇਰਾ ਮਤਲਬ ਕਹਿਣ ਡਿਆ ਵੀ ਵੀ ਨਹੀਂ
ਐ ਬੇਬੀ ਟੈਬਲੇਟ ਵੀ।
ਭੂਆ ਹਲ ਕਰ ਦੋ, ਭੂਆ ਹਲ ਕਰ ਦੋ ਥੋੜਾ ਜਿਹਾ।
ਬੀਬੀ ਵੀਰੋ ਪੈ ਗਈ।
ਬੀਬੀ ਵੀਰ ਭੂਆ ਲਈ ਲੈ ਕੇ ਚੱਲੀ।
ਭਰਾਵਾ ਦਿੱਤੇ ਉਹਨਾਂ ਨੇ ਆਪ ਗੋਲੀ ਦੇ ਕੇ।
ਗੋਲੀ ਗੋਲੀ ਮਾਸੀ ਦੇ ਕੇ ਗਈ।
ਅੱਛਾ ਅੱਛਾ ਅੱਛਾ, ਵਧੀਆ ਵਧੀਆ ਵਾ।
ਰਾਜਾ ਮੈਂ ਕਿਤੇ ਦੇ ਦਸ ਕਿੱਧਰ ਗਏ?
ਪਤਾ ਨਹੀਂ ਕਿੱਥੇ ਪੈ ਗਏ।
ਤੇ ਪਕੌੜਿਆਂ ਦੇ ਦਾਗ, ਪਕੌੜਿਆਂ ਦੇ, ਪਕੌੜਿਆਂ
ਪਕੌੜੇ ਖਾਣ ਲਈ
ਕਿੱਥੇ ਆ
ਦੇ, ਪਕੌੜਿਆਂ ਦੇ ਦਾਗ, ਪਕੌੜੇ ਪਕੌੜੇ
ਪਕੌੜੇ ਤੁਸੀਂ ਕੱਢਣ ਦੇ ਹੁਣ।
ਪਕੌੜਿਆਂ ਦੇ ਨਹੀਂ ਆ, ਮੈਂ ਨਹੀਂ ਇੰਨੇ
ਪਕੌੜੇ ਪਕੌੜੇ ਪਕੌੜੇ
ਚਟਨੀ ਚਟਨੀ
ਪਕੌੜੇ ਖਾਦੇ।
ਪਕੌੜੇ ਪਕੌੜੇ ਪਕੌੜੇ
ਇਹ ਜਸਕਰਨ ਦੇ ਵਿਆਹ ਵਾਲੇ ਦਿਨ ਦੇ ਹੀ ਲੱਗੇ ਆ।
ਪਕੌੜੇ। ਵਿਆਹ ਜ਼ਿਆਦੇ ਖਾ ਲਏ ਆ, ਹੁਣ ਡਾਈਜੈਸਟ ਕਰਨ ਦੇ।
ਡਾਈਜੈਸਟ ਵੀ ਨਾ ਤੇ ਸਿਰ ਤੇ ਮਾਰਨ ਨਾਲ ਹੁੰਦੇ ਆ।
ਆਹਾ,
ਵੀਰੇ ਸਿਰ 'ਚ ਕਿਹੜੇ ਪਕੌੜੇ ਪਏ? ਪਕੌੜੇ ਵੀਰਾਂ ਦਾ ਡਾਈਜੈਸਟ ਕਰਨ ਦੇ ਸਿਰ ਤੇ ਮਾਰਨ ਨਾਲ ਹੁੰਦੇ ਆ।
ਆਹੋ
ਪਤਾ ਕੀ ਆ, ਸਰੀਰ ਏਦਾਂ ਵਾ ਜਿੱਦਾਂ ਦਾ ਕੁੱਟਿਆ ਹੁੰਦਾ ਕਿਸੇ ਹਨਾ, ਹੋਰ ਤਰ੍ਹਾਂ ਜਿਹਾ ਹੋਣ ਡਿਆ ਸਰੀਰ, ਐ ਕੁੱਟਿਆ ਵਾ।
ਵੀਰੇ ਤੁਹਾਨੂੰ ਪਤਾ ਤੁਹਾਡੀ ਅੱਖਾਂ ਨਹੀਂ ਖੁੱਲਣ ਡੀਆਂ।
ਕਰਦਾ।
ਅੱਖਾਂ ਅੱਗੇ ਹੈ ਬੜੀਆਂ ਜਿਹੜੇ।
ਓਏ ਮਾਮੀ ਇੱਕ ਵਾਰ ਫੜ ਲਓ ਵੀਰਾ। ਰਾਜਾ ਮੈਂ ਯਾਰ ਤੁਸੀਂ ਕਿਉਂ ਜਲਣ ਦੇ? ਕਦੀ ਕੁੱਟੋ ਨਾ ਉੱਠ ਕੇ।
ਉਹ
ਫੋਨ ਹੀ ਮਾਰੋਗਾ।
ਜਗਤਾਰ ਮਾਮੇ ਨੂੰ ਆਵਾਜ਼ ਮਾਰੋ।
ਬਲੂਨ ਮੇਰੇ ਟੁੱਟ ਜਾਣਾ ਨਾ, ਅੱਗੇ ਹੀ ਮਾੜਾ ਵਿਚਾਰਾ।
ਬਲਸ਼ ਘੰਟੇ ਹੀ ਆ, ਬਲਸ਼ ਘੰਟੇ
ਤੇਰੀ ਮਾਂ ਬਲਾਸਕਾ
ਆ
ਹੋ ਜਾ।
ਕੁੱਤਾ।
ਮੁਕਾਬਲਾ ਮੁਕਾਬਲਾ ਚੂਟੀ ਦਾ
ਉਹ ਬਾਂਹ ਵੱਜ ਗਈ ਥੱਲੇ
ਥੱਲੇ।
ਹਾਂ,
ਆ ਇਹਦੇ ਨਾਲ।
ਮੰਮੀ ਬਾਹਰ ਤੇਰੀ
ਹਾਂ,
ਲਹੂ ਨਿਕਲ ਆਇਆ।
ਨਹੀਂ, ਇਹਦੇ ਪਹਿਲੇ ਦੇ, ਇਹਦੇ ਪਹਿਲੇ ਦੇ, ਇਹਦੇ ਪਹਿਲੇ ਦੇ, ਇਹਦੇ ਪਹਿਲੇ ਦੇ ਹੀ, ਪਹਿਲੇ ਪਹਿਲੇ ਆ, ਪਹਿਲੇ ਦੇ ਆ, ਮੈਂ ਵੇਖੇ ਸੀ।
ਪਹਿਲੇ ਹੀ ਨਾ।
ਹਾਏ ਲਾਏ, ਮੈਂ ਕਿੱਦਾਂ ਤੁਸੀਂ ਦੇ ਦੇ ਵੀਰੇ ਬਗਾਨਾ ਮਾਰਦਾ।
ਮੰਮੀ ਰਹਿਣ ਦੇ, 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 ਮੰਮੀ।
ਮੈਂ ਚੀਚੀ ਜੀ ਬੁਲਾ, ਚੀਚੀ ਬੁਲਾ।
ਆਹੋ।
ਵੀਰੇ, ਕੋਕੀ ਬੜਾ ਭਰਿਆ ਤੂੰ ਵਿੱਚ। ਮੈਂ ਨਹੀਂ ਭਰਿਆ ਵੀਰੇ। ਕਚੀਚੀ ਦੀ ਬਣਾ ਕੇ ਨਾ ਹੁਣ ਸਿਰ ਤੇ ਕਚੀਚੀ ਯਾ ਜਿਹੜੀ
ਕਚੀ ਜੀ। ਆਹੋ ਆਹੋ,
ਨਹੀਂ, ਅਜੇ ਬੜਾ ਤਕੜਾ ਬਲੂਨ ਬਣਨਾ ਵਾ।
ਜੀ ਜੀ ਜੀ।
Balloon, balloon. Mummy, spelling of balloon ਹੈ।
ਦੱਸੋ ਮਾਮੀ ਜੀ।
ਹੂੰ
ਉਹ ਹੁਣ ਕਚੀਚੀ ਬਣਾ। ਹਾਏ ਮਾਮੀ ਜੀ,
ਹੂੰ
ਇਹ
ਮਾਮੀ ਜੀ, ਵੇਖ ਲਓ, ਵੀਰੇ ਨੇ ਜਿਹੜੀ ਮੂੰਹ 'ਚ ਪਾਈ ਨਾ, ਉਹੀ ਤੁਹਾਡੇ ਸਿਰ ਤੇ
ਉਹ ਤੁਹਾਡੀ ਦੀ
ਆਵੇ ਆ ਕੀ ਲਿਖਿਆ?
ਮਾਰਨੀ। ਨਾ ਕਰ ਦੇ ਦੋ।
ਆਪੇ ਹੀ ਲਿਖਿਆ ਗਿਆ ਬਟਨ।
ਹਾਂਜੀ, ਆਓ ਚਰਚ ਚ, ਚਰਚ ਚ ਚਹਾਰਾ ਵੀਰੇ ਨਾ ਤੇ ਨਾ ਪਾਇਓ।
ਹਾਂਜੀ, ਚਾਚਾ ਚਾਚਾ।
ਓਹੋ ਵੀਰੇ, ਟਾਈਟ ਟਾਈਟ ਕਰਕੇ ਪੂਰਾ
ਯਾਰ, ਅੱਗੇ ਇਦਾਂ ਕਰਦੇ ਨਹੀਂ
ਤੇ ਨਿੱਕੀ ਜੀ ਬੜੀ ਬਣਾਈ ਆ,
ਹਾਂ
ਹੈ।
ਨਿੱਕੀ ਜੀ ਬੜੀ ਬਣਾਈ ਆ।
ਪੂਰਾ ਟਾਈਟ
ਹਾਂ, ਮੈਂ ਉੱਠ ਹੀ ਚੱਲਣੀ ਲੱਗ।
ਪੀੜ ਬੜੀ ਹੋਣੀ ਜੇ।
ਆ ਮੇਰੇ ਆਪਣੇ ਪੀੜੋਂ ਨਾ ਰਹਿਣ ਹੀ ਦੇ, ਚੱਲ ਮਾਫ ਕੀਤਾ। ਜਾਂ ਤੂੰ ਵੀ ਕੀ ਯਾਦ ਕਰੇਂਗੀ ਰੱਜੀਏ। ਮਾਫ ਕੀਤਾ।
ਛੁੱਤਾ ਨਾ ਖਾਲੀ ਕੁੱਤਿਆ।
ਹਿਸਾਬ ਨਾਲ ਬੋਲਣਾ ਮੇਰੇ ਨਾਲ।
ਹਮ।
ਉਹ ਗਿੱਦੂ ਵੀਰਾ ਵੀ ਆ ਗਿਆ ਆ।
ਹੈਲੋ, ਮੇਰੇ ਨਾਲ ਹਿਸਾਬ ਨਾਲ।
ਗਿੱਦੂ ਵੀਰੇ, ਤੁਹਾਡੀ ਮਾਂ ਨਾਲ ਅਤਿਆਚਾਰ ਹੋਣ ਡਿਆ।
ਹੈਲੋ, ਗੱਲ ਸੁਣ।
ਤੁਹਾਨੂੰ ਪਤਾ ਤੁਹਾਡੀ
ਕਿਤੇ ਵੀ ਨੂੰ ਸੱਦ ਲੋ।
ਵੀਰੇ ਤਾਂ
ਇਹਨੂੰ ਕਹਿੰਦੇ ਚੱਬੂ।
ਜਿਹੜਾ ਲੱਗਾ ਆ
ਬੋਲ ਬੋਲ ਕੇ
ਜਦੋਂ ਕਿ
ਕਿੰਨੇ ਵੇਲੇ ਜਿੱਦਾਂ ਬੋਲਿਆ ਦੰਦਾਂ ਦੇ ਵੱਜਣੀ।
ਬੋਲ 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 ਕੇ, ਇਹਨੂੰ ਬੋਲ ਕੇ ਕਹਾ।
ਇਹ ਕੁੜੀਆ ਡਾਓ।
ਉਹ ਆ ਗਈ ਜੀ।
ਓ ਹਾਏ, ਨਿੱਕੇ ਮੁੰਡੇ ਨੂੰ ਤਰਸ ਆਇਆ।
ਹਾਂ,
ਹੁਣ ਜੀ ਅਸੀਂ ਵਿਆਹ ਵਾਲੇ ਘਰੋਂ ਆ ਚੁੱਕੇ ਆ।
ਕੀ ਬੁਲਾਓ
ਹੁਣ ਤੇ ਅਸੀਂ ਅਹ, ਕਿ
ਸੇਟਾ ਕਰੋ ਨਾ ਇਦਾਂ ਹੀ।
ਆ ਮੇਰੇ ਪੈਸੇ ਮੇਰੇ ਆ।
ਮੇਰੀ ਗੱਲ ਸੁਣੋ, ਅਸੀਂ ਵਿਆਹ ਵੇਖ ਕੇ ਆ ਚੁੱਕੇ ਆ, ਸ਼ਗਨ ਦਾ ਪ੍ਰੋਗਰਾਮ ਹੀ। ਤੁਸੀਂ ਬਹੁਤੇ ਜਾਣੇ ਇਹ ਗੱਲ ਕਹੋਗੇ ਵੀ ਯਾਰ ਤੁਸੀਂ ਆਪਣੀ ਵੀਡੀਓ ਪਾਉਂਦੇ, ਉੱਥੇ ਪਾਉਂਦੇ ਨਹੀਂ। ਵੇਖੋ ਜੀ, ਕਈਆਂ ਨੂੰ ਪਸੰਦ ਹੁੰਦਾ, ਕਈਆਂ ਨੂੰ ਨਹੀਂ ਪਸੰਦ ਹੁੰਦਾ। ਅਸੀਂ ਆਪਣਾ ਇੰਜੋਏ ਕਰਨਾ, ਅਸੀਂ ਆਪਣੀਆਂ ਵੀਡੀਓ ਪਾਉਂਦੇ ਆ, ਇਸ ਲਈ ਅਸੀਂ ਕਿਸੇ ਥਰਡ ਪਾਰਟੀ ਨੂੰ ਨਹੀਂ ਲੈਂਦੇ।
ਸਾਨੂੰ ਪਸੰਦ ਆ, ਅਸੀਂ ਪਾਉਂਦੇ ਆ।
ਕਿਉਂ? ਕਿਉਂਕਿ ਜਦੋਂ ਕੋਈ ਕੁਝ ਕਹਿ ਦਿੰਦਾ ਨਾ, ਫਿਰ ਸਾਡਾ ਦਿਲ ਜਿਹੜਾ ਨਾ ਉਹ ਬ੍ਰੋਕਨ ਬ੍ਰੋਕਨ ਹੋ ਜਾਂਦਾ ਵਾ। ਸੋ ਇਸ ਤੋਂ ਪਹਿਲਾਂ ਜੀ ਕੋਈ ਸਾਨੂੰ ਕਵੇ, ਉਸ ਤੋਂ ਪਹਿਲਾਂ ਹੀ ਅਸੀਂ ਆਪਣੇ ਆਪ 'ਚ ਹੀ ਰਹਿੰਦੇ ਆ ਤੇ ਆਪਣੇ ਆਪ 'ਚ ਹੀ ਖੁਸ਼ ਹਾਂ।
ਤੇ ਦੂਸਰੀ ਗੱਲ ਕਿ ਅੱਜ ਮੇਰੀ ਵੀਡੀਓ ਜ਼ਿਆਦਾ ਨਹੀਂ ਚੱਲੀ, ਮੈਨੂੰ ਥੋੜਾ ਹੋਰ ਤਰ੍ਹਾਂ ਲੱਗਾ ਵਾ, ਤੇ ਸ਼ਾਮਾਂ ਤੱਕ ਮੇਰੀਆਂ ਵੀਡੀਓ ਬਹੁਤ ਜ਼ਿਆਦਾ ਚਲਾ ਦਿਓ।
ਹਾਂ, ਚਲੋ। ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।